ਸੇਵਿੰਗ ਵਾਈਜ਼ ਜ਼ਰੂਰੀ ਹੈ, ਇੰਨਾ ਵੀ ਭੱਜ ਭੱਜੋ ਨਾ ਕਿ ਸਿਰਫ ਪੈਸੇ ਹੀ ਰਹਿ ਜਾਏ।
ਜਿਵੇਂ ਬਾਹਰੋਂ ਕੰਮਕਾਰ ਵਾਲੇ ਮੁੰਡੇ ਸੀਗੇ, ਉਹਨਾਂ ਨੂੰ ਡਿਪੋਰਟ ਕੀਤਾ ਗਿਆ, ਜਿਹੜੀ ਇਲੀਗਲ ਰਹਿੰਦੇ ਸੀ ਜਾਂ ਕੋਈ ਲੀਗਲ ਵੀ ਸੀਗੇ, ਬਟ ਕੁਝ ਇੱਥੇ ਆ ਕੇ ਕਾਫੀ ਮੁਸ਼ਕਿਲਾਂ ਆਈਆਂ, ਜਿਵੇਂ ਉਹਨਾਂ ਨੂੰ ਫਿਰ ਕਾਫੀ ਵਿਚਾਰੇ ਕਈ ਜਿਵੇਂ ਡਿਪਰੈਸ਼ਨ 'ਚ ਵੀ ਜਾਣ ਲੱਗੇ ਚੀਜ਼ਾਂ ਨੂੰ ਲੈ ਕੇ ਨਾ। ਆ ਮੇਰਾ ਮਾਸੀ ਦਾ ਮੁੰਡਾ ਹੈ, ਭੂਆ ਦਾ ਮੁੰਡਾ ਹੈ, ਰੋਲ ਦੇ ਦਈਏ। ਇਹ ਚੀਜ਼ਾਂ ਫਿਰ ਉਹ ਹੁੰਦੀ ਸੀ ਘਰ ਦੀ ਘਰ 'ਚ ਹੀ ਬਣਾ ਲਓ ਨਾ।
ਭਾਈਚਾਰਾ ਨਹੀਂ ਹੈ, ਚਾਹੇ ਉਹ।
ਨਹੀਂ, ਤੁਹਾਡਾ ਮਤਲਬ ਜਿਹੜਾ ਕਰੈਕਟਰ ਨੇ, ਜਿਹੜੀ ਚੀਜ਼ ਮੇਨ ਜਿਹੜੀ ਗੱਲ ਹੈਗੀ ਹੈ ਨਾ, ਜਿਹੜੀ ਉਹ ਮੇਨ ਮੂਲ ਜਿਵੇਂ ਹੁੰਦਾ ਆਪਣਾ, ਤੇ ਉਹ ਕਰੈਕਟਰ ਜਿਹੜਾ ਹੈ ਨਾ, ਅਗਰ ਆਪਾਂ ਸਹੀ ਕਾਸਟ ਕਰ ਲਈ, ਸਹੀ ਚੀਜ਼ਾਂ ਅਗਰ ਪ੍ਰੋਪਰ ਆਪਾਂ ਅਗਰ ਸਹੀ ਚੀਜ਼ਾਂ ਸੈਟਲਮੈਂਟ ਕਰ ਲਈ, ਜਿਵੇਂ ਕਹਿੰਦੇ ਨੇ ਸਬਜ਼ੀ 'ਤੇ ਨਮਕ ਮਿਰਚ ਵਗੈਰਾ ਇੱਕੋ ਜਿਹਾ ਹੋਵੇ ਤਾਂ ਹੀ ਗੱਲ ਬਣਨੀ ਹੈ। ਸਹੀ ਕਾਸਟ, ਐਕਟਰ, ਹਰ ਇੱਕ ਚੀਜ਼ ਪ੍ਰੋਪਰ ਡਾਇਰੈਕਸ਼ਨ ਵੀ ਚਾਹੀਦੀ ਹੈ। ਕਈ ਇੱਦਾਂ ਦੇ ਵੀ ਨੇ ਜਿਹੜੇ ਕਹਿੰਦੇ ਕਿ ਨਹੀਂ ਕੁਛ ਨਹੀਂ ਸੀਗਾ, ਚਲੋ ਅਸੀਂ ਡਾਇਰੈਕਟਰ ਬਣ ਗਏ ਨਾ। ਤੇ ਬਟ ਜਦੋਂ ਤੁਸੀਂ ਪ੍ਰੋਜੈਕਟ ਦੇਖਦੇ ਹੋ ਜਾਂ ਕੋਈ ਫਿਲਮ ਦੇਖਦੇ ਹੋ ਸਰ, ਤਾਂ ਉਹ 'ਚ ਪ੍ਰੋਪਰ ਦਿਖਦਾ ਹੈ ਕਿ ਬੰਦੇ ਨੂੰ ਕਿੰਨੀ ਕੁ ਬੰਦੇ ਨੇ ਸਟੱਡੀ ਕੀਤੀ ਹੈ।
ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਵੈਬ ਸੀਰੀਜ਼ ਆਉਣ ਵਾਲੀ ਹੈ ਜਿਸ ਦਾ ਇੱਕ ਦਾ ਨਾਂ ਡਿਪੋਰਟ ਹੈ, ਤਾਂ ਅ, ਔਲਾਦ ਜਿਹੜੇ ਕਿ ਅ, ਇੱਕ ਮਹੀਨੇ 'ਚ ਇੱਕ ਵੈਬ ਸੀਰੀਜ਼ ਰਿਲੀਜ਼ ਹੋਏਗੀ, ਤਾਂ ਜਿਸ ਦੇ ਡਾਇਰੈਕਟਰ ਸਾਡੇ ਨਾਲ ਨੇ ਬਾਈ, ਉਹਨਾਂ ਤੋਂ ਜਾਣ ਲੈਂਦੇ ਹਾਂ ਕਿ ਅ, ਫਿਲਮ ਨੂੰ ਡਾਇਰੈਕਟ ਕੀਤਾ ਤਾਂ ਕੀ ਮੁਸ਼ਕਲਾਂ ਆਉਂਦੀਆਂ ਨੇ ਅਜਿਹੀਆਂ ਫਿਲਮਾਂ ਤੇ ਕੀ ਕਿਵੇਂ ਦਾ ਜਿਹੜਾ ਐਕਸਪੀਰੀਅੰਸ ਰਿਹਾ। ਸਭ ਤੋਂ ਪਹਿਲਾਂ ਬਾਈ ਨਾਮ ਜਾਨਣਾ ਚਾਹੁੰਦੇ ਹਾਂ ਤੁਹਾਡਾ।
ਗੌਰਵ ਭੱਲਾ ਜੀ ਨਾਮ ਮੇਰਾ।
ਤੁਹਾਡਾ ਜੀ?
ਜਤਿਨ ਸੁਥਾਰ।
ਅ, ਪਹਿਲੇ ਡਿਪੋਰਟ ਆਣੀ ਹੈ ਜਾਂ ਔਲਾਦ ਆਣੀ ਹੈ?
ਪਹਿਲੇ ਡਿਪੋਰਟ ਆਏਗੀ, ਫਿਰ ਉਸ ਤੋਂ ਬਾਅਦ ਅਗਲੇ ਮਹੀਨੇ ਔਲਾਦ। ਹਰ ਮਹੀਨੇ ਇੱਕ ਐਪੀਸੋਡ ਆਏਗਾ।
ਤੇ ਹਰ ਮਹੀਨੇ ਇੱਕ ਐਪੀਸੋਡ।
ਹਾਂਜੀ, ਬਿਲਕੁਲ।
ਇੱਕ ਡਾਇਰੈਕਟਰ ਨੂੰ ਬਹੁਤ ਵੱਡੀਆਂ ਚੁਣੌਤੀਆਂ ਵੀ ਹੁੰਦੀਆਂ ਨੇ ਅ, ਜਦੋਂ ਆਪਾਂ ਕੰਮ ਕਰ ਰਹੇ ਹੁੰਦੇ ਹਾਂ। ਤਾਂ ਤੁਸੀਂ ਪ- ਕਿੰਨਵੀਂ ਫਿਲਮ ਹੈਗੀ ਤੁਹਾਡੀ?
ਮੈਂ ਇੰਡਸਟਰੀ 'ਚ ਐਜ਼ ਐਨ ਐਸੋਸੀਏਟ ਡਾਇਰੈਕਟਰ ਕੰਮ ਕਰਦਾ ਰਿਹਾ ਕਾਫੀ, ਦਸ ਦਸ ਈਅਰ ਪਲੱਸ ਹੋ ਗਏ ਹੈ, ਤੇ ਕੁਝ projects as a director documentaries ਦੇ, ਸ਼ਾਰਟ ਫਿਲਮਸ ਦੇ ਕੀਤੇ ਹੈ, ਬਟ ਨਵ ਬਾਈ ਦੇ ਨਾਲ ਇਹ ਮੇਰਾ ਐਜ਼ ਅ ਡਾਇਰੈਕਟਰ ਪਹਿਲਾ ਪ੍ਰੋਜੈਕਟ ਹੈ ਤੇ ਔਲਾਦ ਨੂੰ ਡਾਇਰੈਕਟ ਕੀਤਾ ਹੈ।
ਜੀ ਜੀ।
ਇਹ ਤੀਹ ਕੁ ਮਿੰਟ ਦਾ ਐਪੀਸੋਡ ਹੈ, ਜਿਹੜਾ ਇੱਕ ਵੈਬ ਸੀਰੀਜ਼ ਦਾ ਇੱਕ ਪਾਰਟ ਹੈ ਕਿ ਇੱਕ ਵੈਬ ਸੀਰੀਜ਼ ਇੱਦਾਂ ਦੀ ਹੈ ਕਿ ਹਰ ਐਪੀਸੋਡ ਇੱਕ ਅਲੱਗ ਡਾਇਰੈਕਟਰ ਪੇਸ਼ ਕਰੇਗਾ ਔਰ ਅਲੱਗ ਸਟੋਰੀ ਹੋਏਗੀ।
ਹੂੰ ਹੂੰ।
ਬਟ ਹਾਂ, ਇਹਦੇ 'ਚ ਜਿਹੜੀ ਕਾਮਨ ਚੀਜ਼ ਹੈ ਉਹ ਸਿਰਫ ਇਹ ਰਹੇਗੀ, ਜਿਹੜੀ ਐਸਟ੍ਰੋਲੋਜੀ ਹੈ ਉਹਨੂੰ ਸਿਨੇਮਾ ਨਾਲ ਜੋੜਿਆ ਗਿਆ।
ਅੱਛਾ, ਡਾਇਰੈਕਟਰ ਵੀ ਅਲੱਗ। ਹੂੰ ਹੂੰ
ਮਤਲਬ ਹਰ ਸਟੋਰੀ 'ਚ ਐਸਟ੍ਰੋਲੋਜੀ ਇੱਕ ਪਾਰਟ ਪਲੇ ਕਰੇਗੀ, ਉਹਦੇ ਰਾਹੀਂ ਆਪਾਂ ਇੱਕ ਸਟੋਰੀ ਕਹਿਣ ਦੀ ਕੋਸ਼ਿਸ਼ ਕੀਤੀ ਹੈ। ਇੱਕ ਸੋਸ਼ਲ ਮੈਸੇਜ ਵੀ ਹੈ। ਜਿੱਦਾਂ ਮੈਂ ਆਪਣੀ ਫਿਲਮ ਦੀ ਗੱਲ ਕਰਾਂ ਔਲਾਦ, ਤੇ ਉਹਦੇ 'ਚ ਇੱਕ ਇਹ ਮੈਸੇਜ ਹੈ ਕਿ ਜਦੋਂ ਮਾਂ ਪਿਓ ਆਪਣੀ ਤਰੱਕੀ ਲਈ ਮਤਲਬ ਭੱਜਦੇ ਆ ਪੇਰੈਂਟਸ, ਔਲਾਦ ਵੱਲ ਤੁਸੀਂ ਉਹ ਟਾਈਮ ਨਹੀਂ ਦੇ ਪਾਉਂਦੇ, ਉਹਨਾਂ ਨੂੰ ਸਮਾਂ ਨਹੀਂ ਦੇ ਪਾਉਂਦੇ।
ਹੂੰ ਹੂੰ ਹੂੰ
ਉਹ ਸੋਚਦੇ ਆ ਕਿ ਪੈਸਾ ਕਮਾ ਲਾਂਗੇ, ਔਲਾਦ ਲਈ ਇਹੀ ਚੰਗਾ, ਬਟ ਕਈ ਵਾਰ ਉਹ ਨਹੀਂ ਚੰਗਾ ਹੁੰਦਾ।
ਹੂੰ ਹੂੰ।
ਇਹ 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 ਇੱਕ ਹਾਂ ਹਾਂ ਸਰ, ਸਮਾਂ ਦੇ,
ਮਤਲਬ ਸਭ ਕੁਝ ਪੈਸਾ ਨਹੀਂ ਹੁੰਦਾ, ਔਲਾਦ ਨੂੰ ਸਮਾਂ ਦੇਣਾ ਵੀ ਇੱਕ ਤੁਹਾਡਾ ਆਪਾਂ ਔਲਾਦ ਦੀ ਅੱਛੀ ਪਰਵਰਿਸ਼ ਉਹੀ ਹੁੰਦੀ, ਆਪਾਂ ਸਮਾਂ ਦੇ ਰਹੇ ਹਾਂ ਕਿ ਨਹੀਂ ਦੇ ਰਹੇ।
ਕਿਉਂਕਿ ਉਹ ਗਰੋਇੰਗ ਈਅਰਸ ਹੁੰਦੇ ਆ ਹਰ ਇੱਕ ਜਵਾਕ ਦੇ, ਤੇ ਗਰੋਇੰਗ ਈਅਰਸ 'ਚ ਪੇਰੈਂਟਸ ਉਹਦੇ ਹੱਥ ਫੜ ਕੇ ਅੱਗੇ ਵਧਾਉਣਗੇ ਤੇ ਉਹ ਕਦੀ ਨਹੀਂ ਭੁੱਲੇਗਾ।
ਹੂੰ ਹੂੰ
ਪੈਸਾ ਸ਼ਾਇਦ ਉਹ ਬੱਚਾ ਯਾਦ ਨਾ ਰੱਖੇ। ਪੈਸਾ ਜ਼ਰੂਰੀ ਹੈ, ਬਟ ਉਹ ਸੇਵਿੰਗ ਵਾਈਜ਼ ਜ਼ਰੂਰੀ ਹੈ, ਇੰਨਾ ਵੀ ਭੱਜ ਭੱਜੋ ਨਾ ਕਿ ਸਿਰਫ ਪੈਸਾ ਹੀ ਰਹਿ ਜਾਏ।
ਅ, ਤੁਸੀਂ ਵੀ ਚਲੋ ਯੰਗ ਏਜ ਹੈਗੀ ਹੈ, ਜਦੋਂ ਅ, ਜਦੋਂ ਆਪਾਂ ਛੋਟੀ ਮਾਂ ਆਪਣੀ ਇਹ ਉਮਰ ਦੇ ਉਦੋਂ ਅ, ਕੰਮਾਂ ਕਾਰਾਂ 'ਚ ਇੰਨੇ ਹੁੰਦਾ ਨਹੀਂ ਸੀ, ਸਾਰੇ ਮਾਂ ਪਿਓ ਆਪਣੇ ਤੱਕ ਵੀਹ ਵੀਹ ਸਾਲ ਤੱਕ ਆਪਣੇ ਨਾਲ ਹੁੰਦੇ ਸੀ। ਹੁਣ ਬਹੁਤ ਜਲਦੀ ਬੱਚਿਆਂ ਨੂੰ ਅਲੱਗ ਕਰ ਦਿੱਤਾ ਜਾਂਦਾ, ਹੋਸਟਲਾਂ 'ਚ ਪਾ ਦਿੱਤਾ ਜਾਂਦਾ। ਈਵਨ ਕਿ ਆਪਾਂ ਖਹਿੜਾ ਛੁਡਾਉਣ ਲਈ ਮੋਬਾਈਲ ਵੀ ਦੇ ਦਿੰਦੇ ਹਾਂ।
ਤੇ ਇਹ ਚੀਜ਼ਾਂ ਹੁਣ ਤੁਸੀਂ ਐਜ਼ ਅ ਡਾਇਰੈਕਟਰ ਹੈਗੇ ਹੋ, ਇਹਨਾਂ ਚੀਜ਼ਾਂ ਸਾਰੀਆਂ ਅ, ਤੁਸੀਂ ਵੀ ਧਿਆਨ 'ਚ ਲਿਆਂਦੀਆਂ ਹੋਣਗੀਆਂ।
ਹਾਂਜੀ, ਜ਼ਰੂਰ ਜੀ। ਦੇਖੋ, ਅ, ਜਿਹੜਾ ਅ, ਔਲਾਦ ਸੀਗਾ ਐਪੀਸੋਡ, ਉਹ ਗੌਰਵ ਭਾਜੀ ਨੇ ਡਾਇਰੈਕਟ ਕੀਤਾ ਸੀਗਾ ਔਰ ਜਿਹੜਾ ਡਿਪੋਰਟ ਸੀਗਾ ਉਹ ਮੈਂ ਡਾਇਰੈਕਟ ਕੀਤਾ ਸੀਗਾ। ਤਾਂ ਇਹੀ ਗੱਲਾਂ ਜਿਵੇਂ ਕਿ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਕਿ ਯੂਥ ਕਾਫੀ ਬਾਹਰ ਰਹਿ ਰਿਹਾ ਹੈ, ਪਰ ਬਾਹਰੋਂ ਕਾਫੀ ਬੰਦੇ ਡਿਪੋਰਟ ਹੋ ਕੇ ਵੀ ਆਏ ਨੇ। ਤਾਂ ਜਿਹੜਾ ਮੈਂ ਡਾਇਰੈਕਟ ਕੀਤਾ ਸੀਗਾ ਉਹ ਡਿਪੋਰਟ ਸੀਗਾ, ਹਨਾ। ਡਿਪੋਰਟ ਜਿਵੇਂ ਬਾਹਰੋਂ ਕੰਮਕਾਰ ਵਾਲੇ ਮੁੰਡੇ ਸੀਗੇ, ਉਹਨਾਂ ਨੂੰ ਡਿਪੋਰਟ ਕੀਤਾ ਗਿਆ, ਜਿਹੜੇ ਇਲੀਗਲ ਰਹਿੰਦੇ ਸੀ ਜਾਂ ਕੋਈ ਲੀਗਲ ਵੀ ਸੀਗੇ, ਬਟ ਕੁਝ ਰੀਜ਼ਨੇਬਲ ਇੰਡੀਆ ਆ ਗਏ। ਇੱਥੇ ਆ ਕੇ ਕਾਫੀ ਮੁਸ਼ਕਿਲਾਂ ਆਈਆਂ, ਜਿਵੇਂ ਉਹਨਾਂ ਨੂੰ ਫਿਰ ਕਾਫੀ ਵਿਚਾਰੇ ਕਈ ਜਿਵੇਂ ਡਿਪਰੈਸ਼ਨ 'ਚ ਵੀ ਜਾਣ ਲੱਗੇ ਚੀਜ਼ਾਂ ਨੂੰ ਲੈ ਕੇ ਨਾ। ਬਟ ਉਹ ਹੈ ਕਿ ਕਿਤੇ ਵੀ ਨੈਵਰ ਗਿਵ ਅਪ, ਕਦੇ ਵੀ ਹਾਰ ਨਾ ਮੰਨੋ ਕਿਸੇ ਚੀਜ਼ ਨੂੰ ਲੈ ਕੇ, ਇੱਕ ਛੋਟੀ ਸ਼ੁਰੂਆਤ ਕਰੋ ਜੇ ਨਵੀਂ, ਹੈ ਨਾ। ਤਾਂ ਇੱਦਾਂ ਹੀ ਸਾਡੀ ਫਿਲਮ 'ਚ ਹੈਗਾ ਕਿ ਇੱਕ ਮੁੰਡਾ, ਹੈ ਨਾ, ਜਿਵੇਂ ਕਿ ਕੋਈ ਵੀ ਛੋਟਾ ਸ਼ੁਰੂਆਤ ਕਰੋ, ਉਹਨਾਂ ਨੇ ਸ਼ੁਰੂਆਤ ਕੀਤੀ then ਇੱਕ ਟਾਈਮ ਦੇ ਬਾਅਦ ਆ ਕੇ ਅੱਜ ਵਧੀਆ ਮੁਕਾਮ 'ਤੇ ਪਹੁੰਚੇ ਨੇ ਨਾ। ਤੇ ਆਹੀ ਸੀਗਾ ਸਾਡੀ ਫਿਲਮ ਦੇ ਵਿੱਚ ਵੀ।
ਡਾਇਰੈਕਟਰ ਦੀ ਅੱਖ ਹੁੰਦੀ, ਕਹਿੰਦੇ ਨੇ ਕਾਂ ਵਾਲੀ ਅੱਖ ਹੁੰਦੀ ਹੈ, ਕਿਸ ਨੂੰ ਕਿਹੜੇ ਰੋਲ 'ਚ ਲੱਗਦਾ ਕਿ ਇਹ ਰੋਲ ਵਾਕਈ ਡਾਇਰੈਕਟਰ ਦਾ ਕੰਮ ਹੁੰਦਾ ਹੈ, ਉਹ ਅੱਖ ਹੁਣ ਕਿੰਨੀ ਕੁ ਤੇਜ਼ ਹੋ ਚੁੱਕੀ ਹੈ?
ਨਹੀਂ, ਜ਼ਰੂਰ ਜੀ, ਜਿੱਦਾਂ ਐਡਵਾਂਸ ਟੈਕਨੋਲੋਜੀ ਆ ਰਹੀਆਂ ਨੇ, ਜਿੱਦਾਂ ਐਡਵਾਂਸ ਤੁਸੀਂ ਦੇਖ ਰਹੇ ਹੋ ਕਿ ਅੱਜ ਯੰਗ ਜਿਹੜਾ ਯੂਥ ਹੈ ਉਹ ਇੰਨਾ ਐਡਵਾਂਸ ਹੋ ਗਿਆ ਹੈ ਨਾ। ਤੇ ਮਤਲਬ ਦੇਖੋ, ਇੱਕ ਕਰੈਕਟਰ ਕਿਸੇ ਵੀ ਸੂਟੇਬਲ ਆਰਟਿਸਟ ਨੂੰ ਦੇਣਾ, ਤੇ ਉਹ ਦੇਖੋ ਆਪਾਂ ਜਦੋਂ ਕੋਈ ਵੀ ਮੂਵੀ ਦੇਖਦੇ ਹਾਂ, ਅਸੀਂ ਵੀ ਦੇਖਦੇ ਹਾਂ, ਕੋਈ ਮੂਵੀ ਦੇਖਦੇ ਹਾਂ ਥੀਏਟਰ ਨੂੰ ਅਸੀਂ, ਨਵੀਂ ਕੋਈ ਮੂਵੀ ਰਿਲੀਜ਼ ਹੁੰਦੀ ਹੈ, ਹੈ ਨਾ, ਤਾਂ ਮੂਵੀ ਦੇਖ ਕੇ ਸਾਨੂੰ ਵੀ ਐਂ ਲੱਗਦਾ ਕਿ ਯਾਰ ਇਹ ਬੰਦਾ ਇਸ ਕਰੈਕਟਰ 'ਚ ਫਿੱਟ ਹੋ ਰਿਹਾ ਹੈ, ਜਾਂ ਸਾਡੇ ਕੋਲ ਪ੍ਰੋਫਾਈਲਾਂ ਆਉਂਦੀ ਹੈ। ਤਾਂ ਐ ਨਹੀਂ ਕਿ ਆਪਾਂ ਕਿਸੇ ਨੇ ਵੀ ਕੋਈ ਆ ਮੇਰਾ ਮਾਸੀ ਦਾ ਮੁੰਡਾ ਹੈ, ਭੂਆ ਦਾ ਮੁੰਡਾ ਹੈ, ਰੋਲ ਦੇ ਦਈਏ। ਇਹ ਚੀਜ਼ਾਂ ਫਿਰ ਉਹ ਹੁੰਦੀ ਫਿਰ ਘਰ ਦੀ ਘਰ 'ਚ ਹੀ ਬਣਾ ਲਓ ਨਾ।
ਭਾਈਚਾਰਾ ਨਹੀਂ ਹੈ, ਮ- ਚਾਹੇ ਉਹ ਕ੍ਰਿਕਟਰ ਕ੍ਰਿਕਟ ਹੋਵੇ, ਚਾਹੇ ਫਿਲਮ ਇੰਡਸਟਰੀ ਹੋਵੇ, ਭਾਈਚਾਰਾ ਥੋੜਾ ਟਾਈਮ ਮੇਰੇ ਸਾਥ ਨਿਭਦਾ ਉਹ।
ਨਹੀਂ, ਹਾਂ, ਨਹੀਂ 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 ਪਰ ਐਕਚੁਅਲੀ ਦੇਖੋ, ਅਗਰ ਰੀਅਲ ਅਗਰ ਦੇਖਿਆ ਜਾਵੇ ਤਾਂ ਟੈਲੈਂਟ ਨੂੰ ਅਗਰ ਆਪਾਂ ਵਧੀਆ ਸੋਚ ਸਮਝ ਕੇ ਅਗਰ ਸਹੀ ਕਰੈਕਟਰ ਜਿਹਨੂੰ ਸੂਟੇਬਲ ਉਹਨੂੰ ਦਿੱਤਾ, ਤਾਂ ਤੁਹਾਡਾ ਪ੍ਰੋਜੈਕਟ ਵੀ ਬਹੁਤ ਇਫੈਕਟ ਕਰਦਾ ਉਹ ਚੀਜ਼ ਨੂੰ। ਤੁਹਾਡਾ ਮਤਲਬ ਜਿਹੜਾ ਕਰੈਕਟਰ ਨੇ ਜਿਹੜੀ ਚੀਜ਼ ਮੇਨ ਜਿਹੜੀ ਗੱਲ ਹੈਗੀ ਹੈ ਨਾ, ਜਿਹੜੀ ਉਹ ਮੇਨ ਮੂਲ ਜਿਵੇਂ ਹੁੰਦਾ ਆਪਣਾ, ਤੇ ਉਹ ਕਰੈਕਟਰ ਜਿਹੜਾ ਹੈ ਨਾ, ਅਗਰ ਆਪਾਂ ਸਹੀ ਕਾਸਟ ਕਰ ਲਈ, ਸਹੀ ਚੀਜ਼ਾਂ ਅਗਰ ਪ੍ਰੋਪਰ ਆਪਾਂ ਅਗਰ ਸਹੀ ਚੀਜ਼ਾਂ ਸੈਟਲਮੈਂਟ ਕਰ ਲਈ, ਜਿਵੇਂ ਕਹਿੰਦੇ ਸਬਜ਼ੀ 'ਤੇ ਨਮਕ ਮਿਰਚ ਵਗੈਰਾ ਇੱਕੋ ਜਿਹਾ ਹੋਵੇ ਤਾਂ ਹੀ ਗੱਲ ਬਣਨੀ ਹੈ। ਸਹੀ ਕਾਸਟ, ਐਕਟਰ, ਹਰ ਇੱਕ ਚੀਜ਼ ਪ੍ਰੋਪਰ, ਡਾਇਰੈਕਸ਼ਨ ਵੀ ਚਾਹੀਦੀ ਹੈ, ਐਕਟਰ ਵੀ ਚਾਹੀਦੇ ਨੇ। ਇਹ ਨਹੀਂ ਕਿ ਸਾਰੇ ਐਕਟਰ ਹੀ ਕੰਮ ਕਰਦੇ, ਡਾਇਰੈਕਸ਼ਨ ਪ੍ਰੋਪਰ ਮਿਲੇ, ਹੈ ਨਾ, ਤੇ ਤਾਂ ਹੀ ਇੱਕ ਵਧੀਆ ਫਿਲਮ ਨਿਕਲ ਕੇ ਆਉਂਦੀ ਹੈ।
ਡਾਇਰੈਕਟਰ ਡਾਇਰੈਕਟਰ ਦੇ ਨਾਲ ਐਸੋਸੀਏਟ ਡਾਇਰੈਕਟਰ ਦਾ ਵੀ ਕਹਿੰਦੇ ਬੜਾ ਅਹਿਮ ਰੋਲ ਹੁੰਦਾ, ਜਦੋਂ ਇੱਕ ਕਈ ਵਾਰ ਡਾਇਰੈਕਟਰ ਵੀ ਚੀਜ਼ਾਂ ਨੂੰ ਭੁੱਲ ਜਾਂਦੇ ਨੇ। ਇੱਕ ਜਿਹੜਾ ਸੀਨ ਹੁੰਦੇ ਨੇ, ਉਹ ਉਸ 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 ਸੀਨ ਨੂੰ ਕਿਵੇਂ, ਜਿਵੇਂ ਫਰੰਟ ਤੋਂ ਬੈਕ ਤੋਂ, ਫਿਰ ਉਹ ਸੀਨ ਦਿਮਾਗ 'ਚ ਕਦੇ ਭੁੱਲ ਵੀ ਜਾਂਦੇ ਨੇ, ਯਾਰ ਇਹ ਸੀਨ ਰਹਿ ਗਿਆ, ਫਿਰ ਇਹਨੂੰ ਆਪਾਂ ਇਹ ਚੀਜ਼ਾਂ ਕਿ ਨਹੀਂ ਹੁੰਦੀਆਂ ਕਦੇ?
ਸੱਜੇ ਖੱਬੇ ਬਾਂਹ ਕਹਿੰਦੇ ਜਿਵੇਂ ਆਪਾਂ।
ਦੇਖੋ, ਐਸੋਸੀਏਟ ਡਾਇਰੈਕਟਰ ਦਾ ਹਮੇਸ਼ਾ ਫਿਲਮਾਂ 'ਚ ਇੰਪੋਰਟੈਂਟ ਰੋਲ ਇਸ ਕਰਕੇ ਵੀ ਹੁੰਦਾ ਕਿਉਂਕਿ ਡਾਇਰੈਕਟਰ ਨੂੰ ਜਿੰਨਾ ਰਿਲੀਫ ਕਰ ਰੱਖ ਕਰ ਸਕੇ, because ਉਹਦਾ ਧਿਆਨ ਸਿਰਫ ਕ੍ਰੀਏਟਿਵ ਐਸਪੈਕਟ ਵੱਲ ਹੋਣਾ ਚਾਹੀਦਾ ਹੈ ਤੇ ਐਸੋਸੀਏਟ ਦਾ ਕ੍ਰੀਏਟਿਵ ਵੱਲ ਵੀ ਹੋਣਾ ਚਾਹੀਦਾ, ਪਲੱਸ ਉਹਦੀ ਮੈਨੇਜਮੈਂਟ ਟੀਮ ਕੀ ਹੈ, ਕੀ ਫਾਲਟ ਰਹਿ ਗਿਆ। ਮੈਨੂੰ ਇਹ ਲੱਗਦਾ ਕਿ ਇੱਕ ਅਗਰ ਕੋਈ ਵੀ ਬੰਦਾ ਇਨਸਾਨ ਐਸੋਸੀਏਟ ਡਾਇਰੈਕਟਰ ਦੀ ਮਤਲਬ ਉਪਲਬਧੀ 'ਤੇ ਬੈਠਾ ਤੇ ਉਹਨੂੰ ਇਹ ਖਿਆਲ ਰੱਖਣਾ ਚਾਹੀਦਾ ਕਿ ਉਹਦਾ ਡਾਇਰੈਕਟਰ ਫਰੀ ਰਹੇ ਜਿੰਨਾ ਰਹਿ ਸਕਦਾ ਦਿਮਾਗੀ ਤੌਰ 'ਤੇ। ਤੇ ਮਿਹਨਤ ਤਾਂ ਦੇਖੋ ਸਾਰਿਆਂ ਦੀ ਹੁੰਦੀ ਹੈ ਫਿਲਮ ਮੇਕਿੰਗ, ਸਾਊਂਡ ਤੋਂ ਲੈ ਕੇ ਸਪੋਟ ਤੋਂ ਲੈ ਕੇ ਲੋਕੀ ਨਹੀਂ ਜਾਣਦੇ ਜਿਹੜੇ ਫਿਲਮ ਦੇਖਦੇ ਆ, ਬਟ ਪਿੱਛੇ ਦੇ ਕੰਮ ਕਰਨ ਵਾਲੇ ਮਿਹਨਤ ਜ਼ਰੂਰ ਰਹਿੰਦੀ ਹੈ, ਚਾਹੇ ਉਹ ਫਿਲਮ ਚੱਲੇ ਚਾਹੇ ਨਾ ਚੱਲੇ, ਉਹ ਬਾਅਦ ਦਾ ਇਸ਼ੂ ਹੈ, ਬਟ
ਮਤਲਬ ਮੇਰੇ ਹਿਸਾਬ ਨਾਲ ਡਾਇਰੈਕਟਰ, ਐਸੋਸੀਏਟ ਡਾਇਰੈਕਟਰ ਦਾ ਵੀ ਫਿਲਮ ਜਾਂ ਕਿਤੇ ਵੀ ਫੇਸ ਜ਼ਰੂਰ ਆਉਣਾ ਚਾਹੀਦਾ ਵੀ ਐਂਡ ਤੇ, ਜਿਵੇਂ ਪਹਿਲਾਂ ਪਹਿਲਾਂ ਹੁੰਦਾ ਸੀ ਫਿਲਮਾਂ ਅ, ਬਣਨ ਤੋਂ ਬਾਅਦ ਪੂਰੀ ਸਟੋਰੀ ਚੱਲਦੀ ਸੀ, ਇਹ ਡਾਇਰੈਕਟਰ ਨੇ ਉਹ ਚੀਜ਼ਾਂ, ਮੇਰੇ ਹਿਸਾਬ ਫੇਸ ਬਹੁਤ ਜ਼ਰੂਰੀ ਹੈਗਾ, ਕਿਉਂਕਿ ਉਹਨਾਂ ਨੂੰ ਵੀ ਹੁੰਦਾ ਕਿ ਅਸੀਂ ਵੀ ਇਸ ਫਿਲਮ ਦਾ ਬਹੁਤ ਵੱਡਾ ਪਾਰਟ ਹੈਗੇ ਆ।
ਬਹੁਤ ਵੱਡਾ ਪਾਰਟ ਹੈ ਬਿਲਕੁਲ। ਇਹ ਜ਼ਰੂਰੀ ਹੈ ਹਰ ਇੱਕ ਨੂੰ ਕ੍ਰੈਡਿਟ। ਦੇਖੋ, ਇਸ ਇੰਡਸਟਰੀ 'ਚ ਹਰ ਬੰਦਾ ਇੱਕ ਕ੍ਰੈਡਿਟ ਲਈ ਕੰਮ ਕਰਦਾ ਹੈ, ਕਿਉਂਕਿ ਕੁਝ ਫਿਲਮਾਂ ਮੈਂ ਐਕਸਪੀਰੀਅੰਸ ਕਰੂੰਗਾ ਐਜ਼ ਐਨ ਐਸੋਸੀਏਟ ਡਾਇਰੈਕਟਰ, ਤਾਂ ਹੀ ਮੈਨੂੰ ਕੀ ਚੀਜ਼ ਸਹੀ ਹੈ ਸੈੱਟ ਤੇ, ਕੀ ਚੀਜ਼ ਗਲਤ ਹੈ, ਉਹਦਾ ਬਾਰੇ ਪਤਾ ਲੱਗੇਗਾ। ਤੇ ਹਰ ਬੰਦੇ ਨੂੰ ਆਪਣਾ ਐਕਸਪੀਰੀਅੰਸ ਲੈਣਾ ਪੈਂਦਾ। ਬਾਕੀ ਮੌਕੇ ਕਈ ਲੋਕ ਦਿੰਦੇ ਆ, ਉਹ ਮੌਕੇ ਤੋਂ ਸਿੱਖਣਾ ਆਪਣੇ ਹੱਥ 'ਚ ਹੈ।
ਹੂੰ ਵੀ ਜਿਵੇਂ ਕਿ ਹੁਣ ਕ੍ਰਿਕਟ ਆਈ ਪੀ ਐਲ ਚੱਲ ਰਿਹਾ ਤੇ ਆਪਦੇ ਜਿਨ੍ਹਾਂ ਜਿਨ੍ਹਾਂ ਦੇ ਅੱਜ ਬੱਚੇ ਖੇਡ ਰਹੇ ਨੇ, ਉਹਨਾਂ ਦੇ ਮਾਪਿਆਂ ਨੂੰ ਕਿਉਂਕਿ ਦਿਖ ਰਿਹਾ ਹੈ ਵੀ ਉਹ ਅੱਜ ਉਹਨਾਂ ਨੂੰ ਚਾਅ ਵੀ ਹੈਗਾ ਸਾਡਾ ਬੱਚਾ ਵੀ, ਹਰ ਇੱਕ ਮਾਪੇ ਨੂੰ ਹੁੰਦਾ, ਜੋ ਡਾਇਰੈਕਟਰ ਹੋਵੇ, ਪ੍ਰੋਡਿਊਸਰ ਹੋਵੇ, ਉਹਨਾਂ ਨੂੰ ਚਾਅ ਹੁੰਦਾ ਵੀ ਸਾਡਾ ਬੱਚਾ ਵੀ ਵੱਡੀ ਸਕਰੀਨ ਤੇ ਆ ਕੇ ਦਿਖੇ, ਵੀ ਉਹਨਾਂ ਇਕੱਲਾ ਕੰਮ ਤਾਂ ਚਲੋ ਦਿਖਦਾ ਹੀ ਹੈ।
ਹਾਂ ਬਿਲਕੁਲ, ਇਹ ਤਾਂ ਹੁੰਦਾ, ਹਰ ਇੱਕ ਨੂੰ ਚਾਅ ਹੁੰਦਾ ਕਿ ਮੇਰੇ ਬੇਟੇ ਦਾ, ਹੁਣ ਸਾਡੇ ਕੇਸ 'ਚ ਹੈ, ਸਾਡੇ ਮਾਂ ਪਿਓ ਨੂੰ ਆਪਾਂ ਸਕਰੀਨ 'ਤੇ ਨਹੀਂ ਦਿਖਦੇ, ਬਟ ਉਹ ਨਾਮ ਪੜ੍ਹ ਕੇ ਖੁਸ਼ ਹੋ ਜਾਂਦੇ ਆ। ਉਹ ਹਰ ਇੱਕ ਦਾ ਜੋਬ ਹੈ, ਹਰ ਇੱਕ ਦਾ ਡ੍ਰੀਮ ਹੈ, ਕਿਉਂਕਿ ਐਕਟਰ ਇੱਦਾਂ ਦਾ ਮੀਡੀਅਮ, ਉਹਨਾਂ ਨੇ ਸਕਰੀਨ 'ਤੇ ਆਉਣਾ, ਆਪਾਂ ਉਹਨਾਂ ਤੋਂ ਕੰਮ ਕਢਵਾਉਣਾ, ਆਪਾਂ ਬਿਹਾਈਂਡ ਦਾ ਕੈਮਰਾਜ਼ ਹੈ।
ਨਾ ਨਾ ਹੂੰ ਹੂੰ ਵੀ ਕਿਸੇ ਤਰੀਕੇ ਨਾਲ ਕੋਈ ਚੀਜ਼ ਤਾਂ ਬੰਦੇ ਦਾ ਉਹ ਹੁੰਦਾ ਹੈ।
ਹਾਂ ਬਿਲਕੁਲ, ਉਹ ਕੁਛ ਨਾ ਕੁਛ ਹੋਣਾ ਚਾਹੀਦਾ।
ਤੇ ਕਿੰਨੀ ਅਹ, ਨਾ ਬਾਜਵੇ ਨਾਲ ਕੰਮ ਕੀਤਾ, ਕਿੰਨੇ ਕੁ ਉਹ ਇਨਸਾਨ ਨੇ, ਜਦੋਂ ਜ਼ਰੂਰਤ ਪੈਂਦੀ ਤਾਂ ਚੀਜ਼ ਅਵੇਲੇਬਿਲਟੀ ਹੁੰਦੀ ਹੈ, ਹਰ ਚੀਜ਼ ਦੀ ਜ਼ਰੂਰਤਾਂ ਹੁੰਦੀਆਂ ਨੇ, ਉਹ ਪੂਰੀਆਂ ਕਰ ਦਿੰਦੇ ਨੇ।
ਬਿਲਕੁਲ ਭਾਜੀ, ਇਹ ਪਹਿਲੀ ਗੱਲ ਤਾਂ ਸਭ ਤੋਂ ਵੱਡੀ ਗੱਲ ਇਹੀ ਹੈ, ਕਿਸੇ ਨੂੰ ਚਾਂਸ ਦੇਣਾ। ਮੈਨੂੰ ਲੱਗਦਾ ਹੈ ਅੱਜ ਕੱਲ੍ਹ ਲੋਕੀ ਚਾਂਸ ਮਾਰਦੇ ਹੈ, ਚਾਂਸ ਦਿੰਦੇ ਨਹੀਂ।
ਹੂੰ
ਜੇ ਚਾਂਸ ਦੇ ਰਹੇ ਆ ਤਾਂ ਇਹੀ ਸਭ ਤੋਂ ਵੱਡੀ ਗੱਲ ਹੈ। ਬਾਕੀ ਉਹ ਸਪੋਰਟ ਰਹਿੰਦੀ ਹੈ ਉਹਨਾਂ ਦੇ ਨਾਲ। ਔਰ ਕਈ ਵਾਰ ਮੈਂ ਆਪਣੇ ਉਹਦੇ 'ਚ ਵੀ ਸਟੇਜ 'ਤੇ ਵੀ ਇਹੀ ਕਿਹਾ ਕਿ ਇੱਕ ਸਿਰਫ ਹੁਲਾਰਾ ਹੀ ਬਹੁਤ ਹੁੰਦਾ ਹੈ ਕਿ ਯਾਰ ਕਰ ਲਓ, ਉਹਨਾਂ ਨਾਲ ਕੌਨਫੀਡੈਂਸ ਬੂਸਟ ਹੋ ਜਾਂਦਾ ਕਿ ਤੁਸੀਂ ਕਰ ਸਕਦੇ ਹੋ। ਉਹੀ ਹੋਇਆ I think.
Confidence ਬਹੁਤ ਹੈ ਉਹਨਾਂ 'ਚ, ਉਹਨਾਂ ਦੀ ਗੱਲ ਕਰਨ ਦਾ ਤਰੀਕਾ ਜਾਂ ਉਹਨਾਂ ਦੀ ਅਸੀਂ ਐਕਟ ਦਾ ਦੇਖੀਏ।
ਇੱਕ ਡਾਇਰੈਕਟਰ ਵਾਸਤੇ ਕਿਸੇ ਨੂੰ ਵਿਸ਼ਵਾਸ ਦਿਲਾਣਾ ਕਿ ਸਾਡਾ ਇਹ ਪ੍ਰੋਜੈਕਟ ਹੈ ਜੀ, ਇਹ 'ਚ ਇਨਵੈਸਟ ਕਰੋ ਚੀਜ਼ਾਂ। ਐਕਚੁਅਲੀ ਨਾ ਕੋਈ ਵੀ ਡਾਇਰੈਕਟਰ ਹੈ, ਮੰਨ ਲਓ ਸਟੋਰੀ ਆਉਂਦੀ ਹੈ, ਉਹ 'ਤੇ ਵਰਕ ਹੁੰਦੀ, ਪੂਰੀ ਟੀਮ ਬਹਿ ਕੇ ਵਰਕ ਕਰਦੀ ਹੈ। ਆਪਾਂ ਥੀਏਟਰ 'ਚ ਕਹਿੰਦੇ ਹਾਂ ਕਿ ਯਾਰ ਫਿਲਮ ਵਧੀਆ ਹੈ, ਫਿਲਮ ਵਧੀਆ ਨਹੀਂ ਹੈ ਨਾ, ਬਟ ਟੀਮ ਦੀ ਜਿਹੜੀ ਮਿਹਨਤ ਹੈ ਨਾ, ਇੱਕ ਫਿਲਮ ਨੂੰ ਬਣਨ 'ਚ ਮਿਨੀਮਮ ਮਿਨੀਮਮ ਛੇ ਮਹੀਨੇ ਤੋਂ ਸਾਲ ਲੱਗਦਾ ਹੈ ਨਾ। ਰਿਲੀਜ਼ ਹੁੰਦੀ ਹੈ ਤਿੰਨ ਘੰਟੇ, ਲੋਕੀ ਦੋ ਘੰਟੇ ਫਿਲਮ ਪਹਿਲਾਂ ਤਿੰਨ ਤੋਂ ਹੁਣ ਦੋ 'ਤੇ ਆ ਗਈ ਨਾ, ਠੀਕ ਹੈ, ਦੋ ਘੰਟੇ 'ਚ ਆ ਗਈ।
ਜੁੱਤੀਆਂ ਘਸ ਜਾਂਦੀਆਂ ਨੇ, ਮਤਲਬ ਕਹਿਣ ਦੀ ਸਿੱਧੀ ਸਿੱਧੀ ਗੱਲ ਹੈ।
ਦੋ ਘੰਟੇ ਬਹਿ ਕੇ ਬਹਿ ਕੇ ਉੱਤੇ ਕਈ ਵਾਰੀ ਕਹਿੰਦੇ ਕਿ ਨਹੀਂ ਵਧੀਆ ਨਹੀਂ ਬਣੀ। ਬਟ ਐਕਚੁਅਲੀ ਜੇ ਤੁਸੀਂ ਸਹੀ ਮਾਇਨੇ 'ਚ ਦੇਖੋਗੇ ਫਿਲਮਾਂ, ਕਾਫੀ ਫਿਲਮਾਂ ਨੇ ਜਿਹੜੀ ਮਤਲਬ ਅਸਲ ਮਾਇਨੇ 'ਚ ਬਹੁਤ ਵਧੀਆ ਫਿਲਮਾਂ ਨੇ ਉਹ, ਬਟ ਲੋਕੀ ਉਹਨੂੰ ਨਹੀਂ ਪਸੰਦ ਕਰਦੇ, ਕਿਉਂਕਿ ਅੱਜ ਕੱਲ੍ਹ ਜਿੱਦਾਂ ਟਰੈਂਡ ਚੱਲ ਪਿਆ, ਲੋਕੀ ਓ ਟੀ ਟੀ ਦੇਖਣਾ ਪਸੰਦ ਕਰਦੇ ਨੇ, ਮਤਲਬ ਥੀਏਟਰ 'ਚ ਜਾਣਾ ਕਮ ਪਸੰਦ ਕਰਦੇ ਨੇ। ਮਿਹਨਤ ਲੱਗਦੀ ਹੈ ਹਰ ਕਿਸੇ ਦੀ, ਪ੍ਰੋਡਿਊਸਰ ਦਾ ਪੈਸਾ ਲੱਗਦਾ, ਡਾਇਰੈਕਟਰ ਦੀ ਪੂਰੀ ਮਿਹਨਤ ਲੱਗਦੀ ਹੈ, ਪੂਰੀ ਟੀਮ ਦੀ, ਛੋਟੇ ਜਿਹੇ ਸਪੋਰਟ ਤੋਂ ਲੈ ਕੇ ਸਪੋਰਟ ਵਾਲੇ ਵੀ, ਮਤਲਬ ਆਪਾਂ ਕਹਿੰਦੇ ਨਾ ਆਪਾਂ ਸਪੋਰਟ ਨੂੰ ਕੋਈ ਨਹੀਂ ਜਾਣਦਾ, ਬਟ ਸਾਡੀ ਫਿਲਮ ਲਾਈਨ ਦੇ ਵਿੱਚ ਸਪੋਰਟ ਸਭ ਤੋਂ ਅਹਿਮ ਹੈ। ਸਪੋਰਟ ਵਾਲੇ ਇੱਕ ਇੱਕ ਦਿਨ ਵੀ ਅਗਰ ਮਿਸ ਹੋਣ ਨਾ ਤਾਂ ਸਾਡਾ ਸ਼ੂਟ ਰੁਕਦਾ।
ਬਿਲਕੁਲ, ਸਾਰਿਆਂ ਦਾ ਰੋਲ ਹੈਗਾ।
ਮਤਲਬ ਰੋਲ ਛੋਟਾ ਜਿਹਾ, ਬਟ ਹਰ ਇੱਕ ਬੱਚੇ ਦਾ ਛੋਟੇ ਛੋਟਾ ਰੋਲ ਹੈ।
ਜੀ ਜੀ।
ਬਟ ਉਹੀ ਹੈ, ਸਾਡੇ ਲਾਈਨ ਦੇ ਜਿਵੇਂ ਬੰਦੇ ਨੇ, ਅਸੀਂ ਕੋਈ ਸਟੱਡੀ ਕਰਦੇ ਹਾਂ, ਹਰ ਕਿਸੇ ਦੀ ਲਗਨ ਇੰਟਰਸਟ ਦੀ ਗੱਲ ਹੈ ਨਾ, ਕਿ ਕੋਈ ਕੁਛ ਕਰਕੇ ਆਉਂਦਾ, ਕੋਈ ਕੁਛ ਕਰਕੇ ਆਉਂਦਾ ਨਾ।
ਹੂੰ
ਕਈ ਕਹਿੰਦਾ ਕਿ ਨਹੀਂ, ਕਈ ਇੱਦਾਂ ਦੇ ਵੀ ਨੇ ਜਿਹੜੇ ਕਹਿੰਦੇ ਕਿ ਨਹੀਂ ਕੁਛ ਨਹੀਂ ਸੀਗਾ, ਚਲੋ ਅਸੀਂ ਡਾਇਰੈਕਟਰ ਬਣ ਗਏ ਨਾ। ਅਤੇ ਬਟ ਜਦੋਂ ਤੁਸੀਂ ਪ੍ਰੋਜੈਕਟ ਦੇਖਦੇ ਹੋ ਜਾਂ ਕੋਈ ਫਿਲਮ ਦੇਖਦੇ ਹੋ ਸਰ, ਤਾਂ ਉਹ 'ਚ ਪ੍ਰੋਪਰ ਦਿਖਦਾ ਕਿ ਬੰਦੇ ਨੂੰ ਕਿੰਨੀ ਕੁ ਬੰਦੇ ਨੇ ਸਟੱਡੀ ਕੀਤੀ ਹੈ, ਕਿੰਨਾ ਕੁ ਬੰਦੇ ਨੇ ਮਤਲਬ ਪੜ੍ਹਿਆ ਜਿਹੜਾ ਕੰਸੈਪਟ ਬਣਾਉਣ ਲੱਗੇ ਹਾਂ। ਅਸੀਂ ਰੀਅਲ ਬਣਾਉਣ ਲੱਗੇ ਹਾਂ ਹੁਣ, ਇਹ ਫਿਕਸ਼ਨਲ ਨਹੀਂ ਹੈ, ਇਹ ਰੀਅਲ ਕੰਟੈਂਟ ਹੈ ਸਰ ਨਾ।
ਸਭ ਤੋਂ ਵੱਡੀ ਗੱਲ ਸਾਡੇ ਲਈ ਇੱਕ ਮਤਲਬ ਕਿਤੇ ਨਾ ਕਿਤੇ ਉਹ ਵੀ ਫਾਊਂਡੇਸ਼ਨ ਆ ਜਾਂਦੀ ਹੈ ਕਿ ਯਾਰ ਅਸੀਂ ਕਿਤੇ ਕੁਝ ਗਲਤ ਚੀਜ਼ ਫਿਕਸ਼ਨ ਨਾ ਦਿਖਾ ਦਈਏ, ਕਿਉਂਕਿ ਰੀਅਲ ਚੀਜ਼ਾਂ ਨੂੰ ਦਿਖਾਉਣਾ ਸਰ ਬਹੁਤ ਟਫ ਹੁੰਦਾ ਹੈ ਨਾ, ਔਰ ਅਗਰ ਆਪਾਂ ਸਹੀ ਦਿਖਾ ਗਏ ਔਰ ਆਡੀਅੰਸ ਅਗਰ ਸਹੀ ਅਗਰ ਉਹਨੂੰ ਗ੍ਰੈਬ ਕਰ ਗਈ ਚੀਜ਼ਾਂ, ਤਾਂ ਉਹ ਸਾਡੇ ਵਾਸਤੇ ਇੱਕ ਫਸਟ ਸਟੈਪ ਹੀ ਹੈ, ਯੈਸ, ਉਹ ਜਿੱਤ ਹੈ।
ਉਹ ਉਹੀ ਜਿੱਤ ਹੁੰਦੀ ਹੈ। ਬਿਲਕੁਲ, ਯੰਗ ਨੌਜਵਾਨ ਨੇ ਤੇ ਸਾਨੂੰ ਉਹਨਾਂ ਦੇ ਵੱਲੋਂ, ਜਿਵੇਂ ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਸਾਨੂੰ ਇਹਨਾਂ ਨੌਜਵਾਨ ਨੂੰ ਹੌਸਲਾ ਤਾਂ ਮਿਲੇਗਾ ਜਦੋਂ ਅਸੀਂ ਸਿਨੇਮੇ ਘਰ ਦਾ ਹਿੱਸਾ ਬਣਾਂਗੇ। ਓ ਟੀ ਟੀ ਤੇ ਵੀ ਫਿਲਮਾਂ ਆਉਂਦੀਆਂ ਨੇ, ਪਰ ਜਦੋਂ ਪ੍ਰੈਫਰੈਂਸ ਇਹ ਹੁੰਦੀ ਜਦੋਂ ਫਿਲਮਾਂ ਲੱਗਦੀਆਂ ਨੇ, ਅਸੀਂ ਵੱਧ ਚੜ੍ਹ ਕੇ ਨੌਜਵਾਨਾਂ ਨਾਲ ਜੇਕਰ ਰੋਜ਼ਗਾਰ ਚਾਹੁੰਦੇ ਆ ਤਾਂ ਉਹਨਾਂ ਦਾ ਅਸੀਂ ਸਾਥ ਦਈਏ, ਉਹਨਾਂ ਦੀ ਫਿਲਮਾਂ ਜ਼ਰੂਰ ਦੇਖਿਆ ਕਰੀਏ। ਕੈਮਰਾ ਪਰਸਨ ਦਲੇਰ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।